ਵੈਗੁਰੂ ਜੀ ਕਾ ਖਾਲਸਾ ਵੈਗੁਰੂ ਜੀ ਕੀ ਫਤਿਹ ਸਤਸ੍ਰੀ ਅਕਾਲ ਦੀ ਸਾਰਿਆਂ ਨੂੰ ਸਵਾਜ ਪਹੁੰਚਿਆ ਜੀ ਅਜਨਾਲੇ ਪੰਜਾਬ ਦੇ ਜਿਹੜੇ ਮੌਜੂਦਾ ਹਾਲਾਤ ਨੇ ਹੜਾ ਆਏ ਨੇ ਪਾਣੀ ਆਏ ਨੇ ਤੇ ਇਹ ਵੀਡੀਓ ਰਾਹੀਂ ਸਾਰਿਆਂ ਨੂੰ ਸਾਰੇ ਪੰਜਾਬੀ ਭੈਣ ਭਰਾਵਾਂ ਨੂੰ ਇਹੀ ਗੁਜ਼ਾਰਿਸ਼ ਕਰਨਾ ਚਾਹੁੰਦੇ ਆ ਜੀ ਇਹੀ ਬੇਨਤੀ ਕਰਨਾ ਚਾਹੁੰਦੇ ਆ ਕਿ ਆਪਣੀ ਨੇਕ ਕਮਾਈ ਚੋਂ ਤੁਹਾਡੀ ਜਿੰਨੀ ਵੀ ਜੇਬ ਲਾਓ ਕਰਦੀ ਆ ਤੁਹਾਡੀ ਜਿੰਨੀ ਵੀ ਸਮਰੱਥਾ ਆ ਆਪਣੀ ਕਮਾਈ ਚੋਂ ਹਿੱਸਾ ਕੱਢ ਕੇ ਆਪਾਂ ਸਾਰੇ ਸੇਵਾ ਕਰੀਏ ਅਸੀਂ ਸਾਡੀ ਸਾਰੀ ਟੀਮ ਲੱਗੇ ਹੋਏ ਆ ਜੀ ਜਿੰਨੀ ਵਾਹਿਗੁਰੂ ਨੇ ਸਾਨੂੰ ਸਮਰਥਾ ਬਖਸ਼ੀ ਆ ਈਵਨ ਕੇ ਪਾਣੀ ਲੱਥਨ ਤੋਂ ਬਾਅਦ ਵੀ ਸਾਡੇ ਕੋਲੋਂ ਜਿੰਨੀ ਸੇਵਾ ਹੋਊਗੀ ਅਸੀਂ ਲੱਗੇ ਆ ਵਾਹਿਗੁਰੂ ਮਿਹਰ ਕਰੇ ਪੰਜਾਬ ਤੇ ਪਹਿਲਾਂ ਵੀ ਕਾਫੀ ਮਾੜੇ ਸਮੇ ਆਏ ਤੇ ਆਪਾਂ ਸਾਰਿਆਂ ਨੇ ਚੜ੍ਹਦੀ ਕਲਾ ਚ ਰਹਿ ਕੇ ਉਹਦਾ ਸਾਹਮਣਾ ਕੀਤਾ ਸੋ ਉਹ ਸਾਰੇ ਭੈਣ ਭਰਾਵਾਂ ਨੂੰ ਇਹੀ ਗੁਜ਼ਾਰਿਸ਼ ਕਰਦੇ ਆ ਕਿ ਜਿੰਨਾ ਵੀ ਹੋ ਸਕੇ ਜਿੰਨੀ ਵੀ ਤੁਹਾਡੀ ਜੇਬ ਲਾਓ ਕਰਦੀ ਆ ਸਾਰੇ ਰਲ ਮਿਲ ਕੇ ਆਪਣੇ ਭੈਣ ਭਰਾਵਾਂ ਦੇ ਨਾਲ ਖੜੋਈਏ ਆਪਣੇ ਪੰਜਾਬ ਦੇ ਨਾਲ ਖੜੋਈਏ ਕਿਉਂਕਿ ਨੁਕਸਾਨ ਬਹੁਤ ਹੋਇਆ ਘਰਾਂ ਦਾ ਨੁਕਸਾਨ ਮਾਲ ਡੰਗਰ ਦਾ ਨੁਕਸਾਨ ਫਸਲਾਂ ਦਾ ਨੁਕਸਾਨ ਹੋਇਆ ਅੱਜੇ ਸਮਾਂ ਆ ਆਪਣੇ ਆਦੇ ਨਾਲ ਖਾਉਣ ਦਾ ਆਪਣੇ ਦੀ ਹਿੰਮਤ ਬਣਨ ਦਾ ਸੋ ਵਾਹਿਗੁਰੂ ਪੰਜਾਬ ਨੂੰ ਚੜ੍ਹਦੀ ਕਲਾ ਚ ਰੱਖੇ ਇੰਨੀ ਬੇਨਤੀ ਪ੍ਰਵਾਨ ਕਰਿਓ ਜੀ ਵੱਧ ਘਟ ਕੇ ਮਾਫ ਕਰਿਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ